ਚਲਾਨ ਕੱਟਾਂਗੇ ਜੀ ਜਿਨ੍ਹਾਂ ਡਰਿੰਕ ਕੀਤੀ ਹੁੰਦੀ ਆ।
ਜੀ
ਆ ਜਿਹੜੇ ਬੱਚੇ ਜਿਹੜੇ ਆ Bullet ਮੋਟਰਸਾਈਕਲਾਂ ਦੇ ਪਟਾਕੇ ਵਜਾਉਂਦੇ, ਉਹਨਾਂ ਦੇ ਮਗਰ ਵੀ ਗੱਡੀ ਲਾਵਾਂਗੇ ਜੀ।
ਜੀ ਸਰ, ਵੇਖਿਆ ਜਾਂਦਾ ਸੀਗਾ ਪਹਿਲਾਂ ਕਿ ਕੋਈ ਸੜਕ ਤੇ ਐਕਸੀਡੈਂਟ ਹੁੰਦਾ ਸੀ ਤਾਂ ਨੇੜਲੀ ਚੌਂਕੀ ਜਾਂ ਥਾਣੇ ਦੇ ਐਸਐਚਓ ਨੂੰ ਕੋਈ ਭਾਜੜ ਪੈ ਜਾਂਦੀ ਸੀ।
ਜੀ।
ਕਿੰਨਾ ਕੁ ਭਾਰ ਘਟੇਗਾ ਇਸ ਐਸਐਸਐਫ ਆਉਣ ਦੇ ਨਾਲ, ਸੜਕ ਸੁਰੱਖਿਆ ਫੋਰਸ ਆਉਣ ਦੇ ਨਾਲ ਕਿੰਨਾ ਕੁ ਜਿਹੜਾ ਕੰਮ ਵੰਡਿਆ ਜਾਵੇਗਾ ਜਿਸ ਦੇ ਨਾਲ ਕੋਈ ਥਾਣਾ ਮੁਖੀ, ਚੌਂਕੀ ਮੁਖੀ ਨੂੰ ਕੋਈ ਰਾਹਤ ਮਿਲਣ ਵਾਲੀ ਹੈ?
ਹਾਂਜੀ, ਬਿਲਕੁਲ ਸਰ, ਰਾਹਤ ਮਿਲੇਗੀ ਜੀ।
ਜੀ
ਹਾਂਜੀ, ਇਹਦੇ ਵਿੱਚ ਬਹੁਤ ਫਰਕ ਪਏਗਾ ਜੀ, ਕਿਉਂ ਅਸੀਂ ਤੁਰੰਤ ਅਸੀਂ ਗੱਡੀ ਇਸ ਕਰਕੇ ਲਾਈ ਹੋਈ ਹੈ ਜੀ, ਜੇ ਵੀ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਰੋਡ ਤੇ ਤਾਂ ਅਸੀਂ ਉਸੇ ਵੇਲੇ ਉਹਦਾ ਮਸਲਾ ਹੱਲ ਕਰਾਂਗੇ।
ਜੀ ਹਾਂਜੀ।
ਇਸ ਗੱਡੀ 'ਚ ਇੱਕ ਟਾਈਮ 'ਚ ਚਾਰ ਬੰਦੇ ਹੋ ਸਕਦੇ, ਮੁਲਾਜ਼ਮ ਹੋ ਸਕਦੇ ਆ।
ਅੱਛਾ ਜੀ।
ਅਤੇ ਜਿਵੇਂ ਦੇਖੀ ਆਪਾਂ ਤਾਂ ਅੱਠ ਘੰਟੇ ਡਿਊਟੀ ਰਹੂਗੀ ਅਤੇ ਤਿੰਨ ਸ਼ਿਫਟਾਂ ਇਹਦੀਆਂ।
ਜੀ ਜੀ ਤਿੰਨ ਸ਼ਿਫਟਾਂ ਜੀ।
ਹਾਂਜੀ,
ਤੇ ਦਿਨ ਰਾਤ ਜੇ ਕਿਸੇ ਨੂੰ, ਲੋਕਾਂ ਨੂੰ, ਪਬਲਿਕ ਨੂੰ ਜੇ ਕੋਈ ਜ਼ਰੂਰਤ ਪੈਂਦੀ ਹੈ, ਕੋਈ ਸੜਕ ਤੇ ਹਾਦਸਾ ਹੁੰਦਾ, ਦੁਰਘਟਨਾ ਹੁੰਦੀ ਹੈ, ਈਵਨ ਜੇ ਕਿਸੇ ਦੀ ਗੱਡੀ ਖਰਾਬ ਵੀ ਹੁੰਦੀ ਹੈ ਤਾਂ ਉਹਨਾਂ ਦੇ ਲਈ ਵੀ ਸਰ?
ਬਿਲਕੁਲ ਬਿਲਕੁਲ ਸਰ, ਅਵੇਲੇਬਲ ਹੈਗੇ ਅਸੀਂ, ਉਹਨਾਂ ਦੀ ਬਿਲਕੁਲ ਹੈਲਪ ਕਰਾਂਗੇ ਅਸੀਂ।
ਬਿਲਕੁਲ ਅਵੇਲੇਬਲ। ਟ੍ਰੇਨਿੰਗ ਦੇ ਵਿੱਚ ਜੋ ਗਾਈਡਲਾਈਨਾਂ ਮਿਲੀਆਂ ਨੇ, ਮੈਂ ਚਾਹਾਂਗਾ ਕੁਝ ਜਿਹੜੀਆਂ ਸਾਡੇ ਦਰਸ਼ਕਾਂ ਦੇ ਜਿਹੜਾ ਉਹ ਸਾਹਮਣੇ ਦੱਸ ਸਕਦੇ ਹੋ ਕਿ ਕਿਹੜੀਆਂ-ਕਿਹੜੀਆਂ ਜਿਨ੍ਹਾਂ ਦੇ ਨਾਲ ਲੋਕਾਂ ਨੂੰ ਰਾਹਤ ਮਿਲਣ ਵਾਲੀ ਹੈ, ਤੁਸੀਂ ਪਹੁੰਚਣਾ ਹੈ ਉੱਥੇ ਜੀ।
ਸਰ, ਜਿਵੇਂ ਵੀ ਕੋਈ ਐਕਸ ਸੜਕ 'ਤੇ ਐਕਸੀਡੈਂਟ ਹੁੰਦਾ ਤਾਂ ਸਾਨੂੰ ਸੂਚਨਾ ਮਿਲੂਗੀ, ਅਸੀਂ ਉੱਥੇ ਪਹੁੰਚਾਂਗੇ। ਉਹਨਾਂ ਦੇ ਮਤਲਬ ਕੋਈ ਗੱਡੀ ਫਸ ਜਾਂਦੀ ਹੈ ਜਿਵੇਂ ਐਕਸੀਡੈਂਟ ਹੁੰਦਾ, ਉਹਦੇ ਸਾਡੇ ਕੋਲ ਕਟਰ ਵੀ ਉਪਲਬਧ ਹੋਣੇ ਹੈ ਅਤੇ ਉਹ ਮਤਲਬ ਗੱਡੀ 'ਚ ਬੋਡੀ ਨੂੰ ਕੱਢਣਾ ਅਤੇ ਉਹਨਾਂ ਨੂੰ ਫਸਟ ਏਡ ਦੇ ਕੇ ਹੋਸਪਿਟਲ ਪਹੁੰਚਾਉਣਾ ਸਾਡਾ ਪ੍ਰਮੁੱਖ ਕੰਮ ਹੈਗਾ।
ਜੀ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Punjab Aab Tak news, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਤਾਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਤੁਸੀਂ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਪੁਲਿਸ ਨੂੰ ਇੱਕ ਨਵਾਂ ਬਲ ਦਿੱਤਾ ਗਿਆ ਹੈ। ਜੀ ਹਾਂ, ਕੁਝ ਗਾਣਿਆਂ ਦੇ ਵਿੱਚ ਵੀ ਪੰਜਾਬ ਪੁਲਿਸ ਦੇ ਕਾਫੀ ਚਰਚੇ ਰਹੇ ਨੇ, ਜਿਹੜਾ ਧੱਕੇ ਚੜ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ। ਹੁਣ ਪੰਜਾਬ ਪੁਲਿਸ ਨੂੰ ਇੱਕ ਨਵਾਂ ਬਲ ਵੀ ਮਿਲਿਆ ਹੈ, ਐਸ ਐਸ ਐਫ, ਜਿਸ ਦਾ ਮਤਲਬ ਹੈ ਸੜਕ ਸੁਰੱਖਿਆ ਫੋਰਸ। ਤੇ ਲੋਕਾਂ ਦੀ ਜਾਣਕਾਰੀ ਵਾਸਤੇ ਵੀਡੀਓ ਲੈ ਕੇ ਹਾਜ਼ਰ ਹਾਂ ਕਿ ਸੜਕ ਸੁਰੱਖਿਆ ਫੋਰਸ ਕਿਵੇਂ ਜਿਹੜੀ ਹੈ ਉਹ ਲੋਕਾਂ ਦੀ ਸਹਾਇਤਾ ਕਰੇਗੀ। ਪੰਜਾਬ ਸਰਕਾਰ ਦੇ ਵੱਲੋਂ ਪੂਰੀਆਂ ਦਸ ਗੱਡੀਆਂ ਜਿਹੜੀਆਂ ਹੈ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਸ਼ੂ ਹੋਈਆਂ ਨੇ। ਮੇਰੇ ਨਾਲ ਇੰਚਾਰਜ ਸਾਹਿਬ ਮੌਜੂਦ ਨੇ, ਅਸੀਂ ਇਸ ਵੇਲੇ ਭਿੱਖੀਵਿੰਡ ਦੇ ਵਿੱਚ ਖੜੇ ਹਾਂ ਤਾਂ ਜਾਣਕਾਰੀ ਲੈਂਦੇ ਹਾਂ। ਪਹਿਲਾਂ ਤੁਸੀਂ ਤਸਵੀਰਾਂ ਦੇ ਵਿੱਚ ਗੱਡੀ ਵੇਖ ਸਕਦੇ ਹੋ ਕਿ ਸੈਂਤੀ ਲੱਖ ਦੀ ਗੱਡੀ ਹੈ ਔਰ ਦੁਬਈ ਦੇ ਵਿੱਚ ਅਜਿਹੀਆਂ ਗੱਡੀਆਂ ਜਿਹੜੀਆਂ ਨੇ ਉਹ ਪੁਲਿਸ ਨੂੰ ਅਲਾਟ ਹੁੰਦੀਆਂ ਨੇ, ਪਰ ਇੱਥੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੇ ਨਾਲ ਜਿਹੜਾ ਹੈ ਪੁਲਿਸ ਨੂੰ ਇਹ ਸੈਂਤੀ ਲੱਖ ਦੀ ਗੱਡੀ ਮਿਲੀ ਹੈ, ਜਿਸ ਦੇ ਵਿੱਚ ਉਹਨਾਂ ਨੂੰ ਸ਼ਰਾਰਤੀ ਅਨਸਰਾਂ ਦੇ ਮਗਰ ਜਾਣਾ ਵੀ ਸੌਖਾ ਰਹੇਗਾ। ਤਾਂ ਸਾਰੀ ਗੱਲਬਾਤ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਕਾਰੀ ਲੈਂਦੇ ਹਾਂ। ਇੰਚਾਰਜ ਸਾਹਿਬ, ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ, ਕੀ ਭਾਵਨਾਵਾਂ ਰਹਿਣਗੀਆਂ, ਇੱਕ ਨਵਾਂ ਬਲ ਪੁਲਿਸ ਨੂੰ ਮਿਲਿਆ ਹੈ?
ਸਰ, ਇਹ ਜਿਹੜੀਆਂ ਗੱਡੀਆਂ ਸਰਦਾਰ ਭਗਵੰਤ ਮਾਨ ਜੀ ਨੇ ਦਿੱਤੀਆਂ ਹੋਈਆਂ ਜੀ, ਇਹ ਸੜਕ ਸੁਰੱਖਿਆ ਦੇ ਵਿੱਚ ਅਸੀਂ ਡਿਊਟੀ ਕਰਾਂਗੇ ਜੀ।
ਜੀ ਜੀ ਜੀ
ਜਿਹੜਾ ਵੀ ਕੋਈ ਜ਼ਖਮੀ ਹਾਲਤ ਦੇ ਵਿੱਚ ਜਾਂ ਐਕਸੀਡੈਂਟ ਦੇ ਵਿੱਚ ਸਾਨੂੰ ਕਾਲ ਆਏਗੀ, ਉਹਨੂੰ ਅਸੀਂ ਫਸਟ ਏਡ ਦੇਵਾਂਗੇ ਜੀ, ਫਿਰ ਉਹਨੂੰ ਹਸਪੀਟਲ ਵੀ ਪਹੁੰਚਾਵਾਂਗੇ ਜੀ।
ਜੀ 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 ਜੀ
ਅਤੇ ਦੂਸਰਾ ਸਾਡੇ ਕੋਲ ਰੂਟ ਹੈਗਾ ਜੀ ਭਿੱਖੀਵਿੰਡ ਤੋਂ ਖੇਮਕਰਨ, ਅਤੇ ਇਹਦੇ ਵਿੱਚ ਜੇ ਕੋਈ ਗੱਡੀ ਦੇ ਵਿੱਚ, ਕਾਰ ਦੇ ਵਿੱਚ ਜਾਂ ਬਾਈਕ 'ਤੇ ਕੋਈ ਡਰਿੰਕ ਕਰਦਾ ਸਾਨੂੰ ਨਜ਼ਰ ਆਉਂਦਾ ਤਾਂ ਉਸ ਦਾ ਅਸੀਂ ਸਰ ਚਲਾਨ ਵੀ ਕੱਟਾਂਗੇ ਜੀ।
ਜੀ ਜੀ। ਅੱਛਾ ਜੀ।
ਹਾਂਜੀ
ਸਰ, ਵੇਖਿਆ ਜਾਂਦਾ ਸੀਗਾ ਪਹਿਲਾਂ ਕਿ ਕੋਈ ਸੜਕ ਤੇ ਐਕਸੀਡੈਂਟ ਹੁੰਦਾ ਸੀ ਤਾਂ ਨੇੜਲੀ ਚੌਂਕੀ ਜਾਂ ਥਾਣੇ ਦੇ ਐਸਐਚਓ ਨੂੰ ਕੋਈ ਭਾਜੜ ਪੈ ਜਾਂਦੀ ਸੀ।
ਜੀ।
ਕਿੰਨਾ ਕੁ ਭਾਰ ਘਟੇਗਾ ਇਸ ਐਸਐਸਐਫ ਆਉਣ ਦੇ ਨਾਲ, ਸੜਕ ਸੁਰੱਖਿਆ ਫੋਰਸ ਆਉਣ ਦੇ ਨਾਲ ਕਿੰਨਾ ਕੁ ਜਿਹੜਾ ਕੰਮ ਵੰਡਿਆ ਜਾਵੇਗਾ, ਜਿਸ ਦੇ ਨਾਲ ਕੋਈ ਥਾਣਾ ਮੁਖੀ, ਚੌਂਕੀ ਮੁਖੀ ਨੂੰ ਕੋਈ ਰਾਹਤ ਮਿਲਣ ਵਾਲੀ ਹੈ?
ਹਾਂਜੀ, ਬਿਲਕੁਲ ਸਰ, ਰਾਹਤ ਮਿਲੇਗੀ ਜੀ।
ਜੀ
ਹਾਂਜੀ, ਇਹਦੇ ਵਿੱਚ ਬਹੁਤ ਫਰਕ ਪਏਗਾ ਜੀ, ਕਿਉਂ ਅਸੀਂ ਤੁਰੰਤ ਅਸੀਂ ਗੱਡੀ ਇਸ ਕਰਕੇ ਲਾਈ ਹੋਈ ਹੈ ਜੀ, ਜੇ ਵੀ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਰੋਡ 'ਤੇ ਤਾਂ ਅਸੀਂ ਉਸੇ ਵੇਲੇ ਉਹਦਾ ਮਸਲਾ ਹੱਲ ਕਰਾਂਗੇ ਜੀ।
ਜੀ ਹਾਂਜੀ। ਫਰਕ ਕੀ ਪੈਣਗੇ?
ਫਰਕ ਸਰ ਕਾਫੀ ਪੈਣਗੇ। ਇੱਕ ਤਾਂ ਜਿਹੜੇ ਚਲਾਨ ਕੱਟਾਂਗੇ ਜੀ, ਜਿਨ੍ਹਾਂ ਡਰਿੰਕ ਕੀਤੀ ਹੁੰਦੀ ਆ, ਆਹ ਜਿਹੜੇ ਬੱਚੇ ਜਿਹੜੇ ਆ Bullet ਮੋਟਰਸਾਈਕਲਾਂ ਦੇ ਪਟਾਕੇ ਵਜਾਉਂਦੇ, ਉਹਨਾਂ ਦੇ ਮਗਰ ਵੀ ਗੱਡੀ ਲਾਵਾਂਗੇ ਜੀ।
ਜੀ ਜੀ ਜੀ
ਅਤੇ ਦੂਸਰਾ ਅਸੀਂ ਜਿਹੜਾ ਜੀ ਭਿੱਖੀਵਿੰਡ ਤੋਂ ਖੇਮਕਰਨ ਤੱਕ ਜਿੰਨਾ ਸਾਨੂੰ ਰੋਡ ਮਿਲਿਆ ਜੀ, ਅਸੀਂ ਉਹਨੂੰ ਕਲੀਅਰ ਕਰਾਂਗੇ ਜੀ।
ਹਾਂਜੀ। ਸਰ, ਜਿਹੜੀਆਂ ਪਹਿਲਾਂ ਸੀ ਪੰਜਾਬ ਪੁਲਿਸ ਦੇ ਕੋਲੋਂ ਗੱਡੀਆਂ, ਉਸ ਗੱਡੀ 'ਚ ਤੇ ਇਹ ਗੱਡੀ 'ਚ ਕਿੰਨਾ ਕੁ ਅੰਤਰ ਹੈ, ਕੀ ਫਰਕ ਹੈ?
ਉਸ ਗੱਡੀ ਦੇ ਵਿੱਚ ਤੇ ਸਰ ਬਹੁਤ ਜ਼ਿਆਦਾ ਫਰਕ ਆ ਜੀ।
ਅੱਛਾ ਜੀ।
ਹਾਂਜੀ, ਉਹ ਗੱਡੀਆਂ ਥੋੜ੍ਹਾ ਨਹੀਂ ਚੱਲ ਸਕਦੀਆਂ, ਇਹ ਗੱਡੀ ਤਾਂ ਬਹੁਤ ਵਧੀਆ ਜੀ।
ਜੀ ਜੀ।
ਜੀ
ਵੈਸੇ ਇਹ ਵੀ ਵੀਡੀਓ ਦੇ ਮਾਧਿਅਮ ਰਾਹੀਂ ਜ਼ਰੂਰ ਕਹਿਣਾ ਚਾਹਾਂਗੇ ਕਿ ਸੜਕ ਸੁਰੱਖਿਆ ਫੋਰਸ ਤੋਂ ਜਿਹੜੀ ਗੱਡੀ ਮਿਲੀ ਹੈ, ਇਹ ਗੱਡੀਆਂ ਥਾਣੇ ਨੂੰ ਵੀ ਜੇਕਰ ਰੇਡਾਂ ਵਾਸਤੇ ਵੀ ਜੇਕਰ ਪੁਲਿਸ ਨੂੰ ਹੋਰ ਅਲਾਟ ਹੋਣ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਕੇਸ, ਵੱਡੇ ਵੱਡੇ ਮਸਲੇ ਵੀ ਹੱਲ ਹੋ ਸਕਦੇ। ਇਸ ਤੇ ਹੀ ਕਹਿਣਾ ਚਾਹੋਗੇ ਸਰ?
ਹਾਂਜੀ, ਬਿਲਕੁਲ ਹੋ ਸਕਦੇ ਆ ਜੀ। ਜੀ ਸਰ, ਹਾਂਜੀ, ਸਰਕਾਰ ਵੱਲੋਂ ਸਰ ਉਪਰਾਲਾ ਕੀਤਾ ਜਾਵੇ ਤਾਂ ਮਸਲੇ ਬਹੁਤ ਹੱਲ ਹੋਣਗੇ ਜੀ।
ਜੀ, ਜੇਕਰ ਸਰਕਾਰ ਵੱਲੋਂ ਉਪਰਾਲਾ। ਜੀ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਸਾਡੇ ਨਾਲ ਵੀਰ ਮੌਜੂਦ ਨੇ। ਆ ਜਿਹੜੀ ਫੋਰਸ ਹੈ, ਜਿਹੜੀ ਸੜਕ ਸੁਰੱਖਿਆ ਫੋਰਸ ਦੀ ਐਡਰੈਸ ਹੈ, ਇਹ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਦੋ ਨੌਜਵਾਨ ਵੀਰ ਨੇ ਜਿਹੜੇ ਨਵੀਂ ਭਰਤੀ ਤੋਂ ਬਾਅਦ, ਟ੍ਰੇਨਿੰਗ ਤੋਂ ਬਾਅਦ ਜਿਹੜੇ ਆ ਗੱਡੀਆਂ ਲੈ ਕੇ ਇਸ ਵੇਲੇ ਪੰਜਾਬ ਦੀਆਂ ਸੜਕਾਂ ਤੇ ਤੁਹਾਨੂੰ ਮਿਲ ਸਕਦੇ ਨੇ। ਮੈਂ ਗੱਲਬਾਤ ਕਰਾਂ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੋਹਿਤ ਕੁਮਾਰ ਸਰ।
ਵੀਰ ਜੀ, ਕੀ ਕਹਿਣਾ ਚਾਹੋਗੇ, ਕੀ ਭਾਵਨਾਵਾਂ ਨੇ, ਕਿਵੇਂ ਦੀ ਟ੍ਰੇਨਿੰਗ ਜਿਹੜੀ ਹੈ ਤੁਹਾਨੂੰ ਮਿਲੀ ਹੈ ਜੀ?
ਸਰ, ਜਿਵੇਂ ਸਾਨੂੰ ਟ੍ਰੇਨਿੰਗ ਸੈਂਟਰ ਸਿਖਾਇਆ ਗਿਆ ਕਿ ਕੋਈ ਵੀ ਦੁਰਘਟਨਾ ਵਾਲੀ ਥਾਂ 'ਤੇ ਅਸੀਂ ਪਹੁੰਚਣਾ, ਜਿਵੇਂ ਉੱਥੇ ਭੀੜ ਹੁੰਦੀ ਹੈ, ਉਹਨੂੰ ਕਿਵੇਂ ਸ਼ਾਂਤ ਕਰਨਾ, ਆਹ ਸਾਰਾ ਕੁਝ ਦੱਸਿਆ ਗਿਆ ਸਾਨੂੰ।
ਜੀ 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 ਜੀ
ਅਤੇ ਮੌਕੇ 'ਤੇ ਪਹੁੰਚ ਕੇ ਕਿਵੇਂ ਫਸਟ ਏਡ ਦੇਣਾ ਉਹਨਾਂ ਨੂੰ, ਫਸਟ ਏਡ ਦੇ ਕੇ ਉਹਨਾਂ ਨੂੰ ਕਿਵੇਂ ਹਸਪਤਾਲ ਪਹੁੰਚਾਉਣਾ, ਸਾਰਾ ਕੁਝ ਅਸੀਂ ਕਰਨਾ ਇਸ 'ਚ।
ਜੀ ਜੀ। ਫਸਟ ਏਡ ਦੇ ਲਈ ਸਰ ਇਸ ਗੱਡੀ ਦੇ ਵਿੱਚ ਕੀ ਕੀ ਫੈਸਿਲਿਟੀਆਂ ਨੇ, ਕੀ ਕੀ ਰੱਖਿਆ ਹੋਇਆ ਜੀ?
ਫਸਟ ਏਡ ਲਈ ਸਾਨੂੰ ਇੱਕ ਕਿੱਟ ਦਿੱਤੀ ਗਈ ਹੈ, ਜਿਹਦੇ 'ਚ ਸਭ ਕੁਝ ਅਵੇਲੇਬਲ ਹੈਗਾ ਅਤੇ ਉਹਨਾਂ ਦਾ ਅਸੀਂ ਫਸਟ ਏਡ ਕਰਾਂਗੇ।
ਜੀ ਜੀ ਜੀ। ਸਰ, ਕਿੰਨੇ ਘੰਟਿਆਂ ਦੀ ਡਿਊਟੀ ਜਿਹੜੀ ਹੈ ਇਹ ਸੜਕਾਂ ਤੇ ਔਰ ਕਿੰਨੇ ਮੁਲਾਜ਼ਮ ਜਿਹੜੇ ਆ ਇਸ ਗੱਡੀ ਦੇ ਨਾਲ ਹੁੰਦੇ ਆ ਜੀ?
ਇਸ ਗੱਡੀ 'ਚ ਇੱਕ ਟਾਈਮ 'ਚ ਚਾਰ ਬੰਦੇ ਹੋ ਸਕਦੇ, ਮੁਲਾਜ਼ਮ ਹੋ ਸਕਦੇ ਆ।
ਅੱਛਾ ਜੀ।
ਅਤੇ ਜਿਵੇਂ ਦੇਖੀਏ ਆਪਾਂ ਤਾਂ ਅੱਠ ਘੰਟੇ ਡਿਊਟੀ ਰਹੂਗੀ ਅਤੇ ਤਿੰਨ ਸ਼ਿਫਟਾਂ ਇਹਦੀਆਂ।
ਜੀ ਜੀ। ਤਿੰਨ ਸ਼ਿਫਟਾਂ ਜੀ।
ਹਾਂਜੀ।
ਤੇ ਦਿਨ ਰਾਤ ਜੇ ਕਿਸੇ ਨੂੰ, ਲੋਕਾਂ ਨੂੰ, ਪਬਲਿਕ ਨੂੰ ਜੇ ਕੋਈ ਜ਼ਰੂਰਤ ਪੈਂਦੀ ਹੈ, ਕੋਈ ਸੜਕ ਤੇ ਹਾਦਸਾ ਹੁੰਦਾ, ਦੁਰਘਟਨਾ ਹੁੰਦੀ ਹੈ, ਈਵਨ ਜੇ ਕਿਸੇ ਦੀ ਗੱਡੀ ਖਰਾਬ ਵੀ ਹੁੰਦੀ ਹੈ, ਤਾਂ ਉਹਨਾਂ ਦੇ ਲਈ ਵੀ ਸਰ?
ਬਿਲਕੁਲ ਬਿਲਕੁਲ ਸਰ, ਅਵੇਲੇਬਲ ਹੈਗੇ ਅਸੀਂ, ਉਹਨਾਂ ਦੀ ਬਿਲਕੁਲ ਹੈਲਪ ਕਰਾਂਗੇ ਅਸੀਂ।
ਬਿਲਕੁਲ ਅਵੇਲੇਬਲ, ਬਿਲਕੁਲ ਹੈਲਪ ਕਰਾਂ। ਤਾਂ ਦੋਸਤੋ, ਸੜਕ ਸੁਰੱਖਿਆ ਫੋਰਸ ਟ੍ਰੇਨਿੰਗ ਜਿਹੜੇ ਕਰਕੇ ਆਏ, ਉਹਨਾਂ ਵੀਰਾਂ ਨੇ ਦੱਸਿਆ ਹੈ ਕਿ ਹੈਲਪ ਦੇ ਲਈ ਵੀ ਅਸੀਂ ਜਿਹੜਾ ਉਹਨਾਂ ਲੋਕਾਂ ਦੀ, ਔਰ ਇਸ ਦੇ ਨਾਲ ਲੁੱਟ ਖੋਹਾਂ ਵੀ ਜਿਹੜੀਆਂ ਨੇ, ਇੰਚਾਰਜ ਸਾਹਿਬ ਦੇ ਕੋਲ ਮੈਂ ਫੇਰ ਆਵਾਂਗਾ ਸਰ, ਲੁੱਟ ਖੋਹਾਂ ਵੀ ਇਸ ਦੇ ਨਾਲ ਘਟਣਗੀਆਂ ਜੀ।
ਹਾਂਜੀ ਸਰ, ਲੁੱਟ ਖੋਹਾਂ ਦਾ ਜਿਹੜਾ ਕੋਈ ਸ਼ਰਾਰਤੀ ਅਨਸਰ ਲੁੱਟ ਖੋਹ ਕਰਕੇ ਦੌੜਦਾ ਆ, ਉਹਦੇ ਅਸੀਂ ਪਿੱਛੇ ਗੱਡੀ ਲਾ ਕੇ ਉਹਨੂੰ ਜ਼ਰੂਰ ਫੜਨ ਦੀ ਕੋਸ਼ਿਸ਼ ਕਰਾਂਗੇ ਜੀ।
ਜੀ ਜੀ।
ਜੀ।
ਤਾਂ ਇੱਕ ਵੀਰ ਹੋਰ ਮੌਜੂਦ ਆ, ਵੀਰ ਜੀ ਰਵਿੰਦਰ ਕੁਮਾਰ ਜੀ, ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
Thank you ਜੀ, ਧੰਨਵਾਦ ਜੀ ਤੁਹਾਡਾ।
ਸਰ, ਟ੍ਰੇਨਿੰਗ ਦੇ ਵਿੱਚ ਜੋ ਗਾਈਡਲਾਈਨਾਂ ਮਿਲੀਆਂ ਨੇ, ਮੈਂ ਚਾਹਾਂਗਾ ਕੁਝ ਜਿਹੜੀਆਂ ਸਾਡੇ ਦਰਸ਼ਕਾਂ ਦੇ ਜਿਹੜਾ ਉਹ ਸਾਹਮਣੇ ਦੱਸ ਸਕਦੇ ਹੋ ਕਿ ਕਿਹੜੀਆਂ-ਕਿਹੜੀਆਂ ਜਿਨ੍ਹਾਂ ਦੇ ਨਾਲ ਲੋਕਾਂ ਨੂੰ ਰਾਹਤ ਮਿਲਣ ਵਾਲੀ ਹੈ, ਤੁਸੀਂ ਪਹੁੰਚਣਾ ਹੈ ਉੱਥੇ ਜੀ।
ਸਰ, ਜਿਵੇਂ ਵੀ ਕੋਈ ਐਕਸ ਸੜਕ 'ਤੇ ਐਕਸੀਡੈਂਟ ਹੁੰਦਾ ਤਾਂ ਸਾਨੂੰ ਸੂਚਨਾ ਮਿਲੂਗੀ, ਅਸੀਂ ਉੱਥੇ ਪਹੁੰਚਾਂਗੇ। ਉਹਨਾਂ ਦੇ ਮਤਲਬ ਕੋਈ ਗੱਡੀ ਫਸ ਜਾਂਦੀ ਹੈ ਜਿਵੇਂ ਐਕਸੀਡੈਂਟ ਹੁੰਦਾ, ਉਹਦੇ ਸਾਡੇ ਕੋਲ ਗਟਰ ਵੀ ਉਪਲਬਧ ਹੋਣੇ ਆ ਅਤੇ ਉਹ ਮਤਲਬ ਗੱਡੀ 'ਚ ਬੋਡੀ ਨੂੰ ਕੱਢਣਾ ਅਤੇ ਉਹਨਾਂ ਨੂੰ ਫਸਟ ਏਡ ਦੇ ਕੇ ਹੋਸਪਿਟਲ ਪਹੁੰਚਾਉਣਾ ਸਾਡਾ ਪ੍ਰਮੁੱਖ ਕੰਮ ਹੈਗਾ ਜੀ।
ਜੀ ਜੀ
ਅਤੇ ਉਹ ਤੋਂ ਬਾਅਦ ਜਿਵੇਂ ਕੋਈ ਹੋਰ ਗੱਡੀਆਂ ਖਰਾਬ, ਕੋਈ ਗੱਡੀ ਜਿਵੇਂ ਵੱਡਾ ਟਰੱਕ ਖਰਾਬ ਹੋ ਜਾਂਦਾ ਅਤੇ ਹਾਈ ਪਾਵਰ ਗੱਡੀਆਂ, ਉਹਨਾਂ ਨੂੰ ਵੀ ਸਾਈਡ 'ਚ ਕਰਨਾ ਵੀ ਕੋਈ ਹੋਰ ਐਕਸੀਡੈਂਟ ਨਾ ਹੋਵੇ ਪਿੱਛੋਂ ਧੁੰਦ ਦੇ ਸਮੇਂ 'ਚ ਜਾਂ ਜੋ ਕੋਈ ਹੋਰ ਵੀ ਕੋਈ ਫਿਰ ਡਿਫੀਕਲਟੀ ਹੁੰਦੀ ਹੈ ਤਾਂ ਉਹਨੂੰ ਆਪਾਂ ਕਵਰ ਕਰਨਾ।
ਜੀ ਜੀ ਜੀ। ਤਾਂ ਐਸ ਐਸ ਐਫ ਦੇ ਨਾਲ ਜਿਹੜਾ ਹੈ ਉਹ ਹਾਦਸਿਆਂ ਦੇ ਵਿੱਚ ਜਿਹੜੀ ਕਮੀ ਆਵੇਗੀ ਅਤੇ ਲੋਕਾਂ ਦੇ ਲਈ ਇਹ ਵੱਡੀ ਸੂਚਨਾ ਹੈ ਕਿ ਜੇਕਰ ਕਿਸੇ ਦੀ ਗੱਡੀ ਖਰਾਬ ਹੁੰਦੀ ਹੈ, ਇਹ ਨਹੀਂ ਸੋਚਣਾ ਵੀ ਸਾਹਮਣੇ ਪੁਲਿਸ ਦੀ ਗੱਡੀ ਖੜੀ ਹੈ। ਯਾਰ, ਪਹਿਲਾਂ ਤਾਂ ਲੋਕ ਡਰਦੇ ਸੀਗੇ ਅਸੀਂ ਹੈਲਪ ਨਹੀਂ ਮੰਗਣੀ ਯਾਰ, ਪਤਾ ਨਹੀਂ ਪੁਲਿਸ ਵਾਲੇ ਕਿਸੇ ਮੂੰਹੋਂ ਸਿਰੋਂ ਹੀ ਨਾ ਕੂਣ, ਠੀਕ ਨਹੀਂ। ਲੇਕਿਨ ਇਹ ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਇਹ ਤੁਹਾਡੀ ਹੈਲਪ ਦੇ ਲਈ ਵੀ ਤੁਸੀਂ ਡਾਇਲ ਕਰੋਗੇ ਨੰਬਰ, ਜੇਕਰ ਸੜਕ ਦੇ ਉੱਪਰ ਕੋਈ ਤੁਹਾਡੀ ਗੱਡੀ ਖਰਾਬ ਹੋ ਗਈ ਹੈ, ਐਕਸੀਡੈਂਟ ਹੋ ਗਿਆ। ਔਰ ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ Bullet ਦੇ ਪਟਾਕੇ ਮਰਾਉਣ ਵਾਲੇ ਅਤੇ ਚੈਨੀ ਚੋਰ, ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਲੁੱਟਾਂ ਖੋਹਾਂ ਕਰਨ ਵਾਲੇ ਸਾਵਧਾਨ ਰਹਿਣ, ਕਿਉਂਕਿ ਇਹ ਜਿਹੜੀ ਹੈ ਹਾਈਟੈਕ ਪਾਵਰ ਗੱਡੀ ਜਿਹੜੀ ਹੈ, ਇਹ ਕਿਸੇ ਵੇਲੇ ਵੀ ਤੁਹਾਡਾ ਪਿੱਛਾ ਕਰ ਸਕਦੀ ਹੈ। ਉਹਨਾਂ ਸ਼ਰਾਰਤੀ ਅਨਸਰਾਂ ਦਾ ਜਿਹੜੇ ਰੋਡਾਂ ਦੇ ਉੱਪਰ ਜਿਹੜੇ ਆ ਸ਼ਰਾਰਤਾਂ ਕਰਦੇ ਨੇ ਅਤੇ ਭੀੜ ਦੇ ਵਿੱਚ ਲੁੱਟ ਖੋਹਾਂ ਕਰਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਇਹ ਚੀਜ਼ਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਘਟਣ ਦੀ ਸੰਭਾਵਨਾ ਲੱਗ ਰਹੀ ਹੈ, ਜਿਸ ਹਿਸਾਬ ਦੇ ਨਾਲ ਇਹ ਗੱਡੀਆਂ ਜਿਹੜੀਆਂ ਨੇ ਉਹ ਅਲਾਟ ਹੋਈਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰ ਫੋਰਸ ਦੇ ਵਿੱਚ ਵਾਧਾ ਹੋ ਸਕਦਾ, ਗੱਡੀਆਂ ਦੇ ਵਿੱਚ ਵਾਧਾ ਹੋ ਸਕਦਾ ਜੀ ਜੇਕਰ?
ਹਾਂਜੀ ਸਰ, ਹੋ ਸਕਦਾ ਜੀ, ਫੋਰਸ ਦੇ ਵਿੱਚ ਵੀ ਵਾਧਾ ਹੋ ਸਕਦਾ ਜੀ, ਗੱਡੀਆਂ ਦੇ ਵਿੱਚ ਵੀ ਵਾਧਾ ਹੋ ਸਕਦਾ ਜੀ।
ਜੀ ਠੀਕ ਹੈ ਜੀ।
ਜੀ।
ਤਾਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।